ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਜੁੱਤੀ ਮੇਰੇ ਕੋਲੇ ਪਿਛਲੇ ਸਾਲ ਦੀ ਪਈ ਸੀ ਅੱਜ ਸ਼ੁਰੂਆਤ ਵੀ ਕੀਤੀ ਪਾਉਣ ਵਾਸਤੇ ਤੇ ਅੱਜ ਜੁੱਤੀ ਫੇਰਨ ਵਾਸਤੇ ਵੀ ਜੀ ਕੀਤਾ ਫੇਰਦੇ ਹੀ ਚੰਗੀ ਤਰ੍ਹਾਂ ਸਾਰਿਆਂ ਦੀ ਨਹੀਂ ਜਿਹਨਾਂ ਦੇ ਖੁਰਕ ਜੀ ਹੁੰਦੀ ਹੁੰਦੀ ਹੈ ਮਾੜੀ ਮੋਟੀ ਗੱਲ ਕੀ ਕਰਨ ਲੱਗਾ ਧਿਆਨ ਦੇ ਨਾਲ ਸੁਣੋ ਜਿਹੜੀ ਕੁੜੀ ਹਰਮਨਪ੍ਰੀਤ ਕੌਰ ਹੈ ਸ਼ਾਇਦ ਪੰਜਾਬ ਯੂਨੀਵਰਸਿਟੀ ਵਿੱਚ ਇੱਕ ਪੁਲਿਸ ਮੁਲਾਜ਼ਮ ਕੁੜੀ ਨੂੰ ਕਿਹਾ ਸੀ ਛੱਡ ਮੇਰੀ ਬਾਹ ਨਹੀਂ ਤਾਂ ਹਸਾਬ ਲਾ ਲੇ ਫਿਰ ਅਸ਼ਮੇ ਗੱਲ ਥੋੜੀ ਜੀ ਹੋਰ ਦੇਖੇ ਨਾ ਕਰਦੇ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਸੀ ਉਹਨਾਂ ਨੇ ਸੰਘਰਸ਼ ਕੀਤਾ ਸੈਨੇਟ ਜਿਹੜੀਆਂ ਚੋਣਾਂ ਨੇ ਉਹ ਹੋਣਗੀਆਂ ਸੈਂਟਰ ਸਰਕਾਰ ਨੇ ਉਹ ਜਿਹੜਾ ਫੈਸਲਾ ਸੀ ਉਹ ਵਾਪਸ ਲੈ ਲਿਆ ਤੇ ਅਸਾਂ ਓਨੀ ਜਿੱਤ ਦੀ ਖੁਸ਼ੀ ਨਹੀਂ ਕਿਸੇ ਨੂੰ ਨਿਸ਼ਾਨੇ ਪੰਜਾਬ ਦੇ ਸਟੂਡੈਂਟਾਂ ਨੇ ਸੰਘਰਸ਼ ਕੀਤਾ ਮੋਰਚਾ ਫਤਿਹ ਕੀਤਾ ਇਹ ਸਮਝ ਲਓ ਤੇ ਜਿੰਨਾ ਉਹ ਕੁੜੀ ਜਿਹੜੀ ਨੇ ਕਹੇ ਸੀ ਛੱਡ ਮੇਰੀ ਵਾਹ ਨਹੀਂ ਤਾਂ ਹਸਾਬ ਲਾ ਲਈ ਜਿੰਨਾ ਉਹਨੂੰ ਟ੍ਰੋਲ ਕੀਤਾ ਜਾ ਰਿਹਾ ਮਜ਼ਾਕ ਦਾ ਪਾਤਰ ਉਹ ਕੁੜੀ ਨਹੀਂ ਮਜ਼ਾਕ ਦਾ ਪਾਤਰ ਬਣਾਉਣ ਵਾਲੇ ਸਾਡੇ ਕੌਮ ਦੇ ਚੌਧਰੀ ਨੇ ਜਿਨ੍ਹਾਂ ਨੇ ਸਟੇਜ ਤੇ ਮਾਤਾ ਭਾਗੋ ਦਾ ਮਾਈ ਭਾਗੋ ਦਾ ਅਵਾਰਡ ਦੇ ਕੇ ਸਨਮਾਨ ਕਰਤਾ ਰੀਲਾਂ ਪਾਈ ਜਾਂਦੇ ਮੁੰਡੇ ਇੱਕ ਬਾਹ ਫੜਦਾ ਦੂਜਾ ਕਹਿੰਦਾ ਛੱਡ ਮੇਰੀ ਬਾਹ ਨਾਲ ਹਿਸਾਬ ਲਾ ਲਈ ਇਹਨਾਂ ਟਰੋਲ ਕਰੀ ਜਾ ਰਹੇ ਉਹਦਾ ਕਾਰਨ ਕੀ ਹੈ ਉਹ ਤਾਂ ਬੱਚੀ ਸੀ ਉਹਨੂੰ ਪਤਾ ਨਹੀਂ ਸੀ ਐਕਸਪੀਰੀਅੰਸ ਨਹੀਂ ਸੀ ਵੀ ਮੈਨੂੰ ਕਿੱਦਾਂ ਵਰਤਣਗੇ ਕਿੱਦਾਂ ਮਿਸਟਰੀ ਹੋਣਗੇ ਮੈਂ ਇਸ ਸਾਡੇ ਕਢੰਬ ਚੌਧਰੀਆਂ ਨੇ ਸਟੇਜ ਤੇ ਬੁਲਾ ਕੇ ਉਹਨੇ ਬਾਹ ਵੀ ਨਹੀਂ ਖੜੀ ਕੀਤੀ ਇਹ ਜਿਹੜਾ ਰਾਸ਼ਟਰਪਤੀ ਹੈ ਨਾ ਬਣਨਾ ਚਾਹੁੰਦਾ ਖਾਲਸਾ ਦਾ ਬੁੱਢਾ ਸਮਝਿਤਮਾਨ ਉਹਨੇ ਬਾਹ ਫੜ ਕੇ ਇਦਾਂ ਕਰਦੀ ਮਾਈਪਾ ਗੋਦਾ ਜਕਰਾਂ ਲਾਗੇ ਹੁਣ ਕੁੜੀ ਨੂੰ ਟ੍ਰੋਲ ਕੀਤਾ ਜਾ ਰਿਹਾ ਕਿਹਨੇ ਮਣਾਇਆ ਮਜੱਗ ਦਾ ਪਤਰ ਅੱਛਾ ਥੋੜੀ ਜੀ ਗੱਲ ਇੱਥੇ ਹੋਰ ਐਡ ਕਰ ਦੇਣਾ ਧਿਆਨ ਦੇ ਨਾਲ ਸੁਣੋ ਜਦੋਂ ਕੁਲਵਿੰਦਰ ਕੌਰ ਨੇ 에어ਪੋਰਟ ਤੇ ਚੰਡੀਗੜ੍ਹ ਕੰਗਣਾ ਰੌ ਨੌ ਦੇ ਥੱਪੜ ਮਾਰਿਆ ਸੀ ਉਦੋਂ ਵੀ ਇਹਨਾਂ ਨੇ ਘਰੇ ਜਾ ਕੇ ਸਰੂਪੇ ਦਿੱਤੇ ਕੋਈ ਕਹਿੰਦਾ ਤੈਨੂੰ ਜਿਮਨੀ ਚੋਂ ਇਲੈਕਸ਼ਨ ਲੜਾ ਕੇ ਐਮਐਲਏ ਬਣਾ ਦੇਾਂਗੇ ਕਿਸੇ ਨੇ ਕੁਛ ਕਿਸੇ ਨੇ ਕੁਛ ਕਿਹਾ ਹਲੇ ਤੱਕ ਉਸ ਕੁਲਵਿੰਦਰ ਕੌਰ ਦੀ ਉਹਨੂੰ ਨੌਕਰੀ ਨਹੀਂ ਮਿਲੀ ਇਹ ਕੁੜੀ ਨੇ ਤਾਂ ਕੇਵਲ ਇਦਾਂ ਹੀ ਕਿਹਾ ਸੀ ਕਿ ਛੱਡ ਮੇਰੀ ਬਾਹ ਨੇ ਹਿਸਾਬ ਲਾ ਲਈ ਤੁੰ ਤਾਂ ਥੱਪੜ ਮਾਰਦਾ ਸੀ ਏਅਰਪੋਰਟ ਤੇ ਗੰਗਣਾ ਰੌ ਨੌ ਤੋਂ ਵੀ ਐਮਪੀ ਦੇ ਉਹਦੀ ਜਾਤ ਪੁੱਛੀ ਤੁਸੀਂ ਜਾ ਕੇ ਉਹਦੀ ਸ਼ਾਨ ਲਈ ਤੁਸੀਂ ਜਾ ਕੇ ਸ਼ਰਮ ਨਹੀਂ ਆਉਂਦੀ ਸਾਨੂੰ ਅਸੀਂ ਆਪਣੇ ਬੱਚਿਆਂ ਨੂੰ ਗਲਤ ਦਿਸ਼ਾ ਨਾ ਦੇਈਏ ਗਲਤ ਰਸਤੇ ਤੇ ਨਾ ਤੋਰੀਏ ਇਹਦਾ ਖਮਿਆਜਾ ਆਉਣ ਵਾਲੇ ਸਾਲਾਂ ਵਿੱਚ ਸਾਨੂੰ ਭੁਗਤਣਾ ਪਊ ਖਾਸ ਕਰਕੇ ਮੈਂ ਜੂਤਨ ਨੂੰ ਬੇਨਤੀ ਕਰਦਾ ਹੁੰਨਾ ਇਹਨਾਂ ਲੋਕਾਂ ਦੇ ਪੰਪਾਂ ਵਿੱਚ ਨਾ ਆਇਆ ਕਰੋ ਥੋੜਾ ਜਿਹਾ ਹੂਸ਼ ਤੋਂ ਹਵਾਸ ਤੋਂ ਕੰਮ ਲੈ ਲਿਆ ਕਰੋ ਤੇ ਹੁਣ ਉਹ ਕੁੜੇ ਐਮਐਲਏ ਤਾਂ ਦੂਰ ਦੀ ਗੱਲ ਪੜ੍ਹਾਈ ਤੋਂ ਵੀ ਜਾਓ ਜੇ ਕੋਈ ਮਾੜੀ ਮੋਟੀ ਨੌਕਰੀ ਮਿਲਨੀ ਸੀ ਨਾ ਉਹ ਵੀ ਜਾਓ ਇੱਕ ਮੇਰਾ ਮਿੱਤਰ ਹੁੰਦਾ ਸੀ ਬਜ਼ੁਰਗ ਉਹ ਤੇ ਹੈ ਨਹੀਂ ਉਹਨੇ ਮੈਨੂੰ ਕਹਿਣਾ ਕਾਕਾ ਪੜ ਲੈ ਮਾੜਾ ਮੋਟਾ ਨੌਕਰੀ ਸ਼ੌਕਰੀ ਮਿਲ ਜਾ ਮੈਂ ਕਹਿੰਦਾ ਨੌਕਰੀ ਤਾਂ ਠੀਕ ਆ ਸ਼ੌਕਰੀ ਕੀ ਹੁੰਦੀ ਹੈ ਕਹਿੰਦਾ ਘਰ ਵਾਲੀ ਮਿਲ ਜਾ ਉਹਨੇ ਕਿਹਾ ਸੀ ਤੇ ਹੁਣ ਉਹ ਕੁੜੇ ਦੋਨੇ ਪਾਸਿਓਂ ਜਾਓ ਲੜਾਈ ਤੋਂ ਵੀ ਜਾਓ ਨੌਕਰੀ ਤੋਂ ਵੀ ਜਾਓ ਐਮਐਲਏ ਕਿਹੜੇ ਤੇ ਜੇ ਨਾ ਚਾਰ ਕਲਾਸਾਂ ਵੱਧ ਪੜ੍ਹੀ ਕੁਝ ਮਿਲਿਆ ਤਾਂ ਫਿਰ ਵਧੀਆ ਮੁੰਡਾ ਵੀ ਨਹੀਂ ਮਿਲਦਾ ਇਹ ਵੀ ਸੱਚਾਈ ਹੈ ਜਿੰਨਾ ਵੀ ਜੋਤ ਸਾਡੇ ਪੰਜਾਬ ਦਾ ਹੈ ਨਾ ਸ਼ਾਰਪ ਦਿਮਾਗ ਜਿਹੜੇ ਨੌਜਵਾਨ ਉਹਨੂੰ ਬੇਨਤੀ ਹੈ ਜਿੜਵਾਤੀ ਨਾ ਹੋਇਆ ਕਰੋ ਇਹਨਾਂ ਪੰਪਾਂ ਵਿੱਚ ਨਾ ਆਇਆ ਕਰੋ ਜਿੰਨਾ ਕੁ ਬਿੱਤ ਮਾੜਾ ਨਾ ਹੁੰਦਾ ਨਾ ਉਹਨਾਂ ਕੰਮ ਕਰਿਆ ਕਰ ਪਰ ਆਪਣੇ ਆਪ ਦੇ ਲਿਰ ਪਰ ਰਹਿ ਗਏ ਬਗਾਨੀ ਸ਼ਹਿ ਤੇ ਮੁੱਛਾ ਮਨਾਉਣੀਆਂ ਇੱਤੇ ਕਹਿੰਦੇ ਨੇ ਨਾ ਇਹ ਬਹੁਤ ਨਹੀਂ ਚੰਗੀਆਂ ਨਹੀਂ ਹੁੰਦੀਆਂ ਮੈਂ ਕੁਲਵਿੰਦਰ ਕੌਰ ਦੀ ਉਦਾਹਰਣ ਕਿਉਂ ਦਿੰਦੀ ਆ ਨਾਲ ਇਹ ਕੁੜੀ ਨੇ ਤਾਂ ਇੱਕ ਪੁਲਿਸ ਮੁਲਾਜ਼ਮ ਕੁੜੀ ਨੂੰ ਕਿਹਾ ਸੀ ਆਛਾ ਹੁਣ ਇੱਥੇ ਇੱਕ ਗੱਲ ਹੋਰ ਕਹਿਣੀ ਹੈ ਇੱਕ ਪੁਲਿਸ ਮੁਲਾਜ਼ਮ ਨੇ ਸ਼ਾਇਦ ਵੀਡੀਓ ਪਾਈ ਵੀ ਉਹ ਕਹਿੰਦਾ ਭੈਣ ਮੇਰੀਏ ਤੂੰ ਆਪਣੀ ਡਿਊਟੀ ਕੀਤੀ ਏ ਸਾਡੀ ਮੁਲਾਜ਼ਮ ਨੇ ਆਪਣੀ ਡਿਊਟੀ ਕੀਤੀ ਏ ਹੁਣ ਜਿਹੜੀ ਕੁੜੀ ਨੂੰ ਉਹ ਕੁੜੀ ਕਹਿ ਰਹੀ ਆ ਕਿ ਛੱਡ ਮੇਰੀ ਬਾਹਨੇ ਹਿਸਾਬ ਲਾ ਲਈ ਉਹ ਕੁੜੀ ਕਿਹਦੀ ਏ ਉਹ ਵੀ ਪੰਜਾਬ ਦੀ ਏ ਉਹ ਵੀ ਸਿੱਖ ਪਰਿਵਾਰ ਵਿੱਚੋਂ ਉਹਦੀ ਡਿਊਟੀ ਨਹੀਂ ਮੌਕੇ ਦਾ ਅਫਸਰ ਹੋ ਕੇ ਖੜਾ ਹੋਇਆ ਉਹਨੇ ਜੇ ਸਪੈੰਡ ਕਰ ਦੇ ਫਿਰ ਕੀ ਕਰੋਗੇ ਜਦੋਂ ਤੁਸੀਂ ਨੌਕਰੀ ਲੈਣੀ ਹੁੰਦੀ ਹੈ ਪਤਾ ਨਹੀਂ ਕਿਹੜੇ ਪੀਰਾਂ ਦੇ ਕਿਹੜੇ ਬਾਬਿਆਂ ਤੇ ਕਿਹੜੀਆਂ ਕਬਰਾਂ ਤੇ ਕਿਹੜੇ ਗੁਰਦਵਾਰਿਆਂ ਜਾ ਕੇ ਨੱਕ ਰਗੜਦੇ ਹੋ ਜਦੋਂ ਮਿਲ ਜਾਂਦੀ ਹੈ ਉਦੋਂ ਕਹਿੰਦੇ ਹੋ ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ ਕਿਉਂ ਚੱਲੋਂਗੇ ਵੀ ਸਰਕਾਰੀ ਖਜ਼ਾਨੇ ਵਿੱਚੋਂ ਤਨਖਾਹ ਮਿਲਦੀ ਹੈ ਅਗਲਾ ਸਰਕਾਰ ਦਾ ਕੰਮ ਕਰੋ ਤੁਹਾਡਾ ਕਿਉਂ ਕਰੋ ਲਾਸਟ ਗੱਲ ਇੱਕ ਹੋਰ ਕਹਿ ਦਿੰਨਾ ਕੇਵਲ ਇਹਨੇ ਕਿਹਾ ਸੀ ਉਹ ਕੁੜੀ ਨੂੰ ਕਿ ਛੱਡ ਮੇਰੀ ਵਾਹਨੇ ਹਿਸਾਬ ਲਾ ਲਈ ਮੰਨ ਲਓ ਗੱਲ ਜੇ ਉੱਥੇ ਕੋਈ ਕੁਲਵਿੰਦਰ ਕੌਰ ਵਰਗੀ ਕੁੜੀ ਅਫਸਰ ਹੁੰਦੀ ਥੋੜੀ ਜੀ ਸਖਤ ਸੁਭਾਅ ਵਾਲੀ ਫੇਰ ਕੀ ਬਣਦਾ ਚਾਰ ਮਾਰੇ ਹੁੰਦੇ ਥਾਪੜੇ ਟਕਾ ਕੇ ਤੇ ਗੱਡੀ ਚ ਭਾਇਆ ਹੁੰਦਾ ਫੇਰ ਫਿਰ ਸਿਮਰਿਤ ਮਾਨ ਵਰਗੇ ਤੇ ਧਰਨੇ ਲਾ ਕੇ ਸ਼ਰਾਉਂਦੇ ਉਹਨੂੰ ਅਗਲੇ ਪਰਚਾ ਪਾਉਂਦੇ ਇੰਨਾ ਹੀ ਸ਼ੁਕਰ ਕਰੋ ਵੀ ਉਹ ਕੁੜੀ ਵੀ ਪੁਲਿਸ ਦੀ ਐ ਜਿਨੇ ਉਹ ਕੁੜੀ ਨੂੰ ਬਾਹ ਫੜ ਕੇ ਰੋਕਿਆ ਜੇ ਚਾਰ ਥੱਪੜ ਮਾਰ ਦਿਓ ਕੁੜੀ ਫਿਰ ਕੀ ਕਰ ਲੈਂਦੇ ਤੁਸੀਂ ਫਿਰ ਕੀ ਕਰਸੋ ਫਿਰ ਦਿੰਦੇ ਆ ਵਾਰਡ ਫਿਰ ਕਹਿਣਾ ਸੀ ਇਹ ਡਰਪੋਕ ਐ ਫਿਰ ਉਸੇ ਕੁੜੀ ਨੂੰ ਕਹਿਣਾ ਜੀ ਡਰ ਗਈ ਹੁਣ ਸ਼ੇਰ ਨਹੀਂ ਕਹੀ ਜਾਂਦੇ ਕੇਵਲ ਇੰਨੀ ਗੱਲ ਕਹੀ ਸੀ ਛੱਡ ਮੇਰੀ ਬਾਹ ਕਿ ਥੱਪੜ ਮਾਰਦਾ ਉਹਨੇ ਮੀਡੀਆ ਨੇ ਫੂਕਾਂ ਦੇ ਦੇ ਕੇ ਉਹਨੂੰ ਐਮਪੀ ਪਤਾ ਨਹੀਂ ਪ੍ਰਧਾਨ ਮੰਤਰੀ ਤੱਕ ਬਣਾਤਾ ਵੱਡਾ ਸੋਚੋ ਕਹਿੰਦੀ ਵੱਡਾ ਵੱਡਾ ਸੋਚੋ ਬਟਾ ਇਹ ਪੰਪਾਂ ਵਾਲੇ ਨਾ ਮੇਰੇ ਕੋਲੇ ਤਕਰੀਬਨ 25-30 ਫੋਨ ਰੋਜ਼ ਆਉਂਦੇ ਆ ਗਿਆਨੀ ਜੀ ਅੱਜ ਗੱਲ ਕੀਤੀ ਤੁਹਾਨੂੰ ਤਾਂ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੀਦਾ ਹੁਣ ਮੈਨੂੰ ਪਤਾ ਨਹੀਂ ਹੁੰਦਾ ਵੀ ਇਹ ਪੰਪ ਹੈ ਸਾਨੂੰ ਤਾਂ ਕੰਮ ਲਈਏ ਅਸੀਂ ਪੰਜਾਬ ਦੇ ਜਿਹੜੇ ਹੌਣ ਹਾਰ ਬਜ਼ਾਰਸੀ ਨੇ ਨਾ ਉਹਨਾਂ ਦਾ ਬੇੜਾ ਕਿਦਾਂ ਘਰ ਕੇ ਇਹ ਕੜਮ ਚੌਧਰੀ ਕਰਦੇ ਨੇ ਤੁਸੀਂ ਸੋਚ ਵੀ ਨਹੀਂ ਸਕਦੇ ਹੁਣ ਉੱਥੇ ਜਿਹੜਾ ਇੱਕ ਤਾਂ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਹੈ ਉਹ ਮੁੰਡਾ ਇਹ ਕੁੜੀ ਹੋਰ ਹੈ ਤੇ ਉਹ ਵੀ ਵਧੀਆ ਗੱਲਬਾਤ ਕਰੀ ਰਹੇ ਨੇ ਤੇ ਕੁੜੀ ਬੰਪਾਂ ਚ ਆ ਗਈ ਹੁਣ ਤੁਸੀਂ ਇੰਟਰਵਿਊ ਸੁਣ ਕੇ ਦੇਖ ਲਓ ਕੁੜੀ ਵਧੀਆ ਦਲੀਲ ਨਾਲ ਗੱਲ ਕਰਦੀ ਹੈ ਉਹ ਮੁੰਡਾ ਵਧੀਆ ਗੱਲ ਕਰਦਾ ਹੈ ਸ਼ਮਨਿਤ ਮਾਨਵਰਗਿਆਂ ਨੂੰ ਕੜਮ ਚੌਧਰੀਆਂ ਨੂੰ ਖਾਲਸਤਾਨੀਆਂ ਨੂੰ ਜਿਹੜੇ ਹੋਰ ਵੀ ਕਹਿੰਦੇ ਅਸੀਂ ਕੌਮ ਦੇ ਰਖਵਾਲਿਆਂ ਨੂੰ ਸਵਾਲ ਹੈ ਸਾਰਿਆਂ ਨੂੰ ਇਹ ਕੁੜੀ ਨੂੰ ਤਾਂ ਮਾਤਾ ਭਾਗੋ ਦਾ ਮਾਈ ਭਾਗੋ ਦਾ ਅਵਾਰਡ ਦੇਤਾ ਤੇ ਕੁਲਵਿੰਦਰ ਕੌਰ ਕਿੱਥੇ ਐ ਉਹਦੀ ਸਾਰ ਨਹੀਂ ਐ ਉਹਦੀ ਨੌਕਰੀ ਚਲੀ ਗਈ ਮੁੜ ਕੇ ਬਹਾਲ ਨਹੀਂ ਹੋਈ ਉਹ ਤੁਹਾਡੇ ਪੰਪਾਂ ਨੇ ਉਹਦੀ ਜ਼ਿੰਦਗੀ ਬਰਬਾਦ ਕਰਤੀ ਤੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਐ ਤੁਹਾਨੂੰ ਕੋਈ ਸੰਘਰਸ਼ ਕਰਨ ਤੋਂ ਨਹੀਂ ਹਟਾਉਂਦਾ ਤੁਸੀਂ ਪੜ੍ਹ ਲਿਖ ਕੇ ਜੋ ਚਾਹੁੰਦੇ ਹੋ ਕਰਨਾ ਜੋ ਕਰਨਾ ਚਾਹੁੰਦੇ ਹੋ ਕਰੋ ਪੰਜਾਬ ਲਈ ਤੁਹਾਡੇ ਤੇ ਆਸਾਂ ਨੇ ਉਮੀਦਾਂ ਨੇ ਐਪਰੀਸ਼ੀਏਟ ਕਰਦੇ ਆ ਤੁਹਾਨੂੰ ਤੁਹਾਡੇ ਨਾਲ ਖੜਦੇ ਆ ਪਰ ਇਹ ਕੜਾ ਮ ਚੌਧਰੀਆਂ ਦੇ ਪੰਪਾਂ ਵਿੱਚ ਆ ਕੇ ਕੋਈ ਗਲ ਸਟੈਪ ਨਾ ਚੱਕੇ ਮੁੜ ਕੇ ਨਾਲ ਨਹੀਂ ਜਾਂਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ